ਤੁਸੀਂ ਬਸ ਮਾਫ਼ੀਆਂ ਮੰਗਾਉਣ ਜੋਗੇ ਹੋ ਸੈਲੀਬ੍ਰਿਟੀਆਂ ਤੋਂ, ਵੀ ਜੇ ਮ- ਕਿਸੇ ਮਸ਼ਹੂਰ ਜਿਹੇ ਬੰਦੇ ਤੋਂ ਮਾਫੀ ਮੰਗਾ ਲਓ, ਸਾਡਾ ਨਾਂ ਹੋ ਜੂ। ਬਸ ਤੁਹਾਡੀ ਇੰਨੀ ਕੁ ਔਕਾਤ ਹੈ। ਪਹਿਲਾਂ ਸਿੱਧੂ ਮੂਸੇਵਾਲੇ ਤੋਂ ਮਾਫੀ ਮੰਗਾਉਂਦੇ ਰਹੇ, ਹੁਣ ਗੁਰਦਾਸ ਮਾਨ ਤੋਂ। ਪੈ ਗਈ ਕਾਲਜੇ ਠੰਡ? ਬਸ ਇੰਨਾ ਕੁ ਦਿਸਦਾ ਤੁਹਾਨੂੰ। ਉਹ ਲਾਹਨਤੀ ਹੋ ਜਿਹੜੇ ਗੁਰੂ ਘਰਾਂ ਦੇ ਨਾਂ 'ਤੇ ਡੇਰੇ ਬਣਾਈ ਬੈਠੇ ਨੇ ਸਾਧ, ਉੱਥੇ ਸਾਡੀਆਂ ਹੀ ਧੀਆਂ ਭੈਣਾਂ ਦਾ ਰੇਪ ਹੁੰਦਾ, ਉਹ ਨਹੀਂ ਤੁਹਾਨੂੰ ਦਿਸਦੇ। ਉਹ ਇਕੱਲਾ ਅੰਮ੍ਰਿਤਪਾਲ ਸਿੰਘ ਮਹਿਰੋਂ ਤੁਰਿਆ ਫਿਰਦਾ, ਉਹਦਾ ਸਾਥ ਕਿਉਂ ਨਹੀਂ ਦਿੰਦੇ? ਕਿਉਂ ਨਹੀਂ ਤੁਸੀਂ ਡੇਰੇ ਵਾਲਿਆਂ ਨੂੰ ਫੜਦੇ ਜਿਹੜੇ ਸਾਡੀ ਧੀਆਂ ਭੈਣਾਂ ਨਾਲ ਰੇਪ ਕਰਦੇ ਨੇ? ਪਤਾ ਹੈ ਵੀ ਸਾਧਾਂ ਨਾਲ ਪ੍ਰਸ਼ਾਸਨ ਹੈ ਅਤੇ ਸਾਡਾ ਬੂਥ ਕੁੱਟ ਦੇਣਗੇ ਜੇ ਅਸੀਂ ਉੱਧਰ ਨੂੰ ਗਏ। ਤੁਸੀਂ ਸਭ ਤਕੜੇ ਬੰਦੇ ਪਿੱਛੇ ਪੈਂਦੇ ਹੋ ਵੀ ਇਹ ਤੋਂ ਮਾਫੀ ਮੰਗਾ ਲਓ, ਸਾਡਾ ਨਾਂ ਹੋ ਜੂ। ਬਸ ਇੰਨੀ ਕੁ ਔਕਾਤ ਦੇ ਮਾਲਕ ਹੋ ਤੁਸੀਂ। ਲੱਤਾਂ ਨਹੀਂ ਤੁਹਾਡੀਆਂ ਭਾਰ ਚੱਲਦੀਆਂ। ਤੁਸੀਂ ਸਿਰਫ ਆਪਣੇ ਨਾਮ ਤੱਕ ਸੀਮਤ ਹੋ ਵੀ ਸਾਡਾ ਨਾਮ ਹੋ ਜੇ, ਜਿੱਦਾਂ ਮਰਜ਼ੀ ਜਾਵੇ ਪੰਜਾਬ। ਧੀਆਂ ਭੈਣਾਂ ਨਹੀਂ ਤੁਹਾਨੂੰ ਦਿਸਦੀਆਂ, ਹਰਾਮ ਦਿਓ ਸਾਲੇ ਦੱਲੇ ਕਿਸੇ ਥਾਂ ਦੇ। ਜੇ ਮਾੜੀ ਮੋਟੀ ਅਣਖ ਗੈਰਤ ਹੈਗੀ ਹੈ ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਸਾਥ ਦਿਓ ਜਾ ਕੇ, ਸਾਲੇ ਲਾਹਨਤੀ ਨਾ ਹੋਣ ਕਿਸੇ ਥਾਂ ਦੇ।